ਓ ਲਾ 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 ਹੁੰਦੀ ਓਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਅੱਜ ਗੱਲ ਕਰਦੇ ਹਾਂ ਜੋ ਗੁਰਵਿੰਦਰ ਘਾਂਗੇ ਨੇ ਕਹਿੰਦੇ ਅੱਜ ਸ਼ਾਮ ਨੂੰ ਹੀ ਪੋਸਟ ਪਾਈ ਹੈ ਇੰਸਟਾਗ੍ਰਾਮ ਤੇ। ਕਹਿੰਦੇ ਦੇਖੋ ਘਾਂਗੇ ਵਾਲੇ ਨੇ ਕਹਿੰਦਾ ਮੈਂ ਤਾਂ ਸੱਚਾ ਤੇ ਸੱਚਾ ਹੀ ਰਹੂੰ। ਹਾਂਜੀ, ਦੇਖੋ ਆਹ ਪੋਸਟ ਵਿੱਚ ਆਪਾਂ ਸੁਣਾਉਂਦੇ ਹਾਂ ਤੁਹਾਨੂੰ ਪੜ੍ਹ ਕੇ ਕੀ ਕਿਹਾ ਘਾਂਗੇ ਵਾਲੇ ਨੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੱਲ੍ਹ ਜੋ ਹੋਇਆ ਸਭ ਨੂੰ ਪਤਾ, ਆਪਾਂ ਸੱਚੇ ਸੀ, ਆਪਦਾ ਪੱਖ ਰੱਖ ਦਿੱਤਾ। ਜਿੱਥੇ ਸੱਚ ਹੈ ਨਹੀਂ ਉੱਥੇ ਆਪਣੀ ਜਗ੍ਹਾ ਹੈ ਨਹੀਂ, ਆਪਾਂ ਗਲਤ ਪਲੇਅਰ ਹਾਂ, ਟੂਰਨਾਮੈਂਟ ਖਰਾਬ ਕਰਦਾ। ਸਾਰੇ ਇਹ ਦੱਸ ਲਈ ਮੈਨੂੰ ਕੋਈ ਵੀ ਕਮੇਟੀ ਤੇ ਟੀਮ ਕੰਟੈਕਟ ਨਾ ਕਰੇ, ਨਾ ਮੈਂ ਖੇਡਾਂ, ਵਾਹਿਗੁਰੂ ਨੇ ਜਿੰਨਾ ਦਿੱਤਾ ਬਹੁਤ ਹੈ। ਹਾਂਜੀ, ਜੇ ਉਹ ਦੂਜੀ ਪੋਸਟ ਪਾਈ ਉਸ ਵਿੱਚ ਲਿਖਿਆ ਹੈ, ਕਿਉਂਕਿ ਮੈਂ ਕਿਸੇ ਨੂੰ ਕੰਟਰੋਵਰਸੀ ਨਹੀਂ ਪਾਉਣੀ, ਨਾ ਮੈਨੂੰ ਸ਼ੌਂਕ ਆ, ਆਪਾਂ ਸਿੱਧੇ ਤੇ ਸਾਫ਼ ਬੰਦੇ ਆ, ਭਾਵੇਂ ਅੜਬ ਆ ਪਰ ਸੱਚ ਆ। ਮੈਨੂੰ ਕਬੱਡੀ ਨੇ ਬਹੁਤ ਕੁਝ ਦਿੱਤਾ, ਕਬੱਡੀ ਲਈ ਆਪਾਂ ਸੱਚੇ ਹੀ ਰਹਿਣਾ। ਇੱਕ ਸ਼ਰਾਬੀ ਪ੍ਰਧਾਨ ਅੱਜ ਸੱਚਾ ਹੋ ਗਿਆ, ਜੋ ਅਸੀਂ ਇੰਨੀ ਗਰਮੀ ਵਿੱਚ ਬਿਨਾਂ ਕੁਝ ਖਾਧੇ ਰੱਖ ਕੇ ਪਲੇਅਰ ਖਿਡਾ ਕੇ ਉਹ ਸਭ ਨੂੰ ਝੂਠਾ ਹੋ। ਇੱਕ ਸਿਰਫ ਕਹਿੰਦਾ ਸ਼ਰਾਬੀ ਬੰਦਾ ਉਹ ਸੱਚਾ ਹੋ ਗਿਆ। ਦੋਸਤੋ, ਤੁਸੀਂ ਵੀ ਦੱਸੋ ਕਮੈਂਟ ਕਰਕੇ ਵੀ ਕੌਣ ਸਹੀ ਹੈ, ਕੌਣ ਗਲਤ ਹੈ, ਤੁਹਾਨੂੰ ਕੀ ਲੱਗਦਾ ਹੈ? ਹਾਂਜੀ, ਸਾਰੇ ਵੀਰ ਜ਼ਰੂਰ ਦੱਸਿਓ ਤੁਹਾਨੂੰ ਜੋ ਸੱਚ ਲੱਗਦਾ ਹੈ, ਕੌਣ ਸਹੀ ਹੈ, ਕੌਣ ਗਲਤ ਹੈ, ਤੁਹਾਨੂੰ ਕੀ ਲੱਗਦਾ ਹੈ। ਧੰਨਵਾਦ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।